ਮੇਲਾ ਫਿਲਹਾਲ ਕੱਲ੍ਹ ਨੂੰ ਆ, ਰੌਣਕ ਦੇਖ ਲਓ ਅੱਜ ਹੀ ਕਿੰਨੀ ਲੱਗੀ ਹੋਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕਿਵੇਂ ਹੋ, ਕੀ ਹਾਲ ਚਾਲ ਹੈ ਜੀ? ਪਿੰਡ ਨੰਦਾ ਚੋਰ ਮੇਲਾ ਹੈ ਜੀ ਕੱਲ੍ਹ ਨੂੰ। ਮੇਲੇ ਤੋਂ ਪਹਿਲੇ ਦਿਨ ਦੀ ਰੌਣਕ ਹੈ ਇਹ ਤੇ ਬਾਪੂ ਦੀ ਓਮ ਦਰਬਾਰ ਦੀ ਪਾਲਕੀ ਨਿਕਲਦੀ ਆ ਪਿੰਡ ਨੰਦਾਚੌਰ। ਅਸੀਂ ਆਏ ਆ ਪਾਲਕੀ ਦੇਖਣ ਨੂੰ, ਸੋਚਿਆ ਚਲੋ ਸ਼ੂਟ ਕਰਦੇ ਆ ਤੇ ਕੱਲ੍ਹ ਨੂੰ ਮੇਲਾ, ਫਿਰ ਮੇਲੇ ਦਾ ਵੀ ਤੁਹਾਨੂੰ ਬਲੌਗ ਦਿਖਾਵਾਂਗੇ। ਅੱਜ ਦਾ ਬਲੌਗ ਪਿੰਡ ਨੰਦਾਚੌਰ ਪਾਲਕੀ ਦਾ ਆ ਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਬੈਕ ਕੈਮਰਾ ਕਰਕੇ। ਬਸ ਸਾਡਾ ਸਟੈਪ ਬਾਏ ਸਟੈਪ ਜੁੜੇ ਰਹੋ ਤੇ ਕੱਲ੍ਹ ਨੂੰ ਤੁਹਾਨੂੰ ਆਪਾਂ ਦਿਖਾਵਾਂਗੇ ਮੇਲਾ ਪਿੰਡ ਨੰਦਾਚੌਰ। ਮੇਲਾ ਬਹੁਤ ਵੱਡਾ ਲੱਗਦਾ ਆ ਤੇ ਉਹ ਤੁਹਾਨੂੰ ਪੂਰਾ ਦਿਖਾਵਾਂਗੇ। ਅੱਜ ਪਾਲਕੀ ਆ ਪਿੰਡ ਨੰਦਾਚੌਰ ਤੇ ਪਾਲਕੀ 'ਚ ਆਏ ਹੋਏ ਆ, ਰੌਣਕ ਬਹੁਤ ਹੋਈ ਆ। ਤੁਹਾਨੂੰ ਬੈਕ ਕੈਮਰਾ ਕਰਕੇ ਅਸੀਂ ਤੁਹਾਨੂੰ ਦਿਖਾਉਂਦੇ ਸਾਰੇ ਸਟੈਪ ਬਾਏ ਸਟੈਪ।
ਲੰਗਰ ਲੱਗੇ ਹੋਏ ਆ ਜੀ, ਲੰਗਰ, ਨਿੰਬੂ ਪਾਣੀ ਸੰਗਤਾਂ ਲਈ। ਕੁੜੀਆਂ ਦੇਖ ਰਹੇ।
ਆਏ ਸੰਗਤ ਨੂੰ, ਕਿਉਂਕਿ ਮਹਾਂਪੁਰਸ਼ਾਂ ਨੇ ਵੀ ਅੰਦਰਲੀ ਸਾਈਡ ਤੇ ਆਉਣਾ ਹੈ, ਠੰਡਾ ਮਿੱਠਾ ਜਲ ਛਕ ਕੇ ਜਾਣਾ ਜੀ, ਠੰਡਾ ਮਿੱਠਾ ਜਲ।
ਲਓ ਜੀ, ਥਾਂ ਥਾਂ ਲੰਗਰ ਲੱਗੇ ਹੋਏ ਆ ਪਿੰਡ ਨੰਦਾਚੌਰ ਪਾਲਕੀ 'ਚ। ਨੰਦਾਚੌਰ ਪਾਲਕੀ ਜੀ। ਕੱਲ੍ਹ ਨੂੰ ਪਿੰਡ ਨੰਦਾਚੌਰ ਮੇਲਾ ਹੈ, ਮੇਲੇ ਦਾ ਤੁਹਾਨੂੰ ਬਲੌਗ ਦਿਖਾਵਾਂਗੇ। ਅੱਜ ਦਾ ਬਲੌਗ ਪਿੰਡ ਨੰਦਾਚੌਰ ਪਾਲਕੀ ਦਾ ਹੈ ਜੀ। ਲੰਗਰ ਲੱਗੇ ਹੋਏ ਆ ਪਾਣੀ ਦੇ, ਸਮੋਸੇ ਦੇ।
ਕੋਲਡ ਡਰਿੰਕ ਦੇ ਲੰਗਰ ਲੱਗੇ ਹੋਏ ਆ, ਕੋਲਡ ਡਰਿੰਕ ਦੇ। ਲੋ ਜੀ, ਮੇਲੇ 'ਚ ਰਸ਼ ਕਿੰਨਾ। ਵੈਸੇ ਮੇਲਾ ਕੱਲ੍ਹ ਨੂੰ ਆ, ਮੇਲੇ ਤੋਂ ਪਹਿਲੇ ਦੀ ਰੌਣਕ ਆ ਇਹ। ਮੈਂ ਕਿਹਾ ਥੋੜ੍ਹਾ ਜਿਹਾ ਕਵਰ ਕਰ ਦਈਏ, ਤੁਹਾਨੂੰ ਦਿਖਾ ਦਈਏ। ਰੇਹੜੀਆਂ ਰੂੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਨੂੰ ਫੁੱਲ ਵਲੌਗ ਮੇਲੇ ਦਾ ਆਊਗਾ ਜੀ। ਤੇ ਅੱਜ ਪਾਲਕੀ ਸੀਗੀ ਪਿੰਡ ਨੰਦਾਚੌਰ, ਮੇਲੇ ਤੋਂ ਪਹਿਲੇ ਦੀ ਰੌਣਕ ਆ। ਚਲੋ ਮੈਂ ਸੋਚਿਆ ਤੁਹਾਨੂੰ ਦਿਖਾ ਦਈਏ ਪਿੰਡ ਨੰਦਾਚੌਰ ਮੇਲਾ। ਮੇਲਾ ਬਹੁਤ ਭਾਰਾ ਲੱਗਦਾ ਹੈ ਇੱਥੇ। ਮੇਲੇ ਤੋਂ ਪਹਿਲਾਂ ਦੀ ਰੌਣਕ ਆ, ਤੁਹਾਨੂੰ ਦਿਖਾ ਦਈਏ। ਉੱਧਰ ਢੋਲ ਢਾਲ ਨਾਲ ਪਾਲਕੀ ਨਿਕਲ ਰਹੀ ਆ। ਦੇਖੋ ਕਿੱਦਾਂ ਰੌਣਕਾਂ ਲੱਗੀਆਂ ਹੋਈਆਂ ਪਿੰਡ ਨੰਦਾਚੌਰ ਮੇਲੇ ਤੇ। ਸ਼੍ਰੀ ਓਮ ਦਰਬਾਰ ਪਿੰਡ ਨੰਦਾਚੌਰ, ਬਾਪੂ ਦਾ ਮੇਲਾ ਜੀ। ਆਪਾਂ ਹਰੇਕ ਸਾਲ ਮੇਲਾ ਦੇਖੀਦਾ। ਮੇਲੇ ਤੋਂ ਪਹਿਲੇ ਦੀ ਰੌਣਕ ਆ। ਕੱਲ੍ਹ ਨੂੰ ਫੁੱਲ ਵਲੌਗ ਆਊਗਾ ਮੇਲੇ ਦਾ ਜੀ। ਅੱਛਾ, ਇਸ ਤੋਂ ਬਾਅਦ ਮੇਲਾ ਫਿਲਹਾਲ ਕੱਲ੍ਹ ਨੂੰ ਆ। ਰੌਣਕ ਦੇਖ ਲਓ ਅੱਜ ਹੀ ਕਿੰਨੀ ਲੱਗੀ ਹੋਈ ਆ।
ਮੇਲੇ ਤੋਂ ਪਹਿਲੇ ਦਿਨ ਦੀ ਰੌਣਕ ਹੈ ਜੀ। ਫਿਲਹਾਲ ਮੇਲਾ ਕੱਲ੍ਹ ਨੂੰ ਆ, ਕੱਲ੍ਹ ਨੂੰ ਫੁੱਲ ਬਲੌਗ ਆਊਗਾ ਮੇਲੇ ਦਾ ਜੀ। ਬੜੇ ਲੰਗਰ ਲੱਗੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਮਮਤੀ ਭਾਜੀ ਆ ਜੀ। ਪਿੰਡ ਨੰਦਾਚੌਰ ਮੇਲੇ ਦੇ ਪਕੌੜੇ। ਦੇਖੋ ਰਸ਼ ਮੇਲੇ 'ਚ। ਕੱਲ੍ਹ ਨੂੰ ਤੁਹਾਨੂੰ ਆਪਣੇ ਕੀ ਕਹਿੰਦਾ ਮੇਲੇ ਦਾ ਫੁੱਲ ਬਲੌਗ ਆਊਗਾ ਜੀ ਕੱਲ੍ਹ ਨੂੰ। ਅੱਜ ਮੇਲੇ ਤੋਂ ਪਹਿਲੇ ਦੀ ਰੌਣਕ ਦੇਖੋ। ਮੇਲੇ 'ਚ ਰਸ਼ ਦੇਖੋ ਜੀ।
रंजीत जी जो भी लगभग तब से मैं देख रहा हूँ, तब से पालकी साहब की
ਕੱਲ੍ਹ ਨੂੰ ਫੁੱਲ ਬਲੌਗ ਆਊਗਾ ਮੇਲੇ ਦਾ ਜੀ ਪਿੰਡ ਨੰਦਾਚੌਰ ਤੋਂ।
सेवा करते हैं और आज भी उसी जोश के साथ, उसी खरोश के साथ, जैसे 30 साल 35 साल पहले करते थे, आज भी उसी जोश के साथ रंजीत जी सेवा करते हैं और उन्हीं के नेतृत्व में पालकी साहब का सारा कार्यक्रम होता है।
ਤੇ ਅੱਜ ਰਾਤ ਨੂੰ ਸਿੰਗਰ ਲੱਗ ਰਿਹਾ, ਸਿੰਗਰ ਕਾਸ਼ੀਨਾਥ, ਉਹਦੀ ਤਿਆਰੀਆਂ ਇੱਧਰ।
पालकी साहब को लेकर उनके मातृशक्ति आ जाए, माताएं बहनें आ जाएं और इस साइड में पुरुष आ जाएं। कृपया अलग अलग हो जाएं। इधर मातृशक्ति आ जाए मंच के बाएं साइड में, मेरे दाएं साइड में, और इस साइड में पुरुष आ जाएं। एक सुंदर व्यवस्था बना के रखें। जो दरबार के सेवादार हैं वो आपकी सुविधा के लिए।